Hello everyone, Punjabi ਡਿਪਾਰਟਮੈਂਟ channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ MA Punjabi ਦੇ ਜਿਹੜੇ ਸਟੂਡੈਂਟ ਸੈਕਿੰਡ ਸਮੈਸਟਰ ਦੇ ਪੇਪਰ ਦੇ ਚੁੱਕੇ ਆ, ਹੁਣ ਥਰਡ ਸਮੈਸਟਰ ਦੇ ਵਿੱਚ ਹੋ ਗਿਆ, ਉਹਨਾਂ ਨੇ ਕਿਹੜੇ-ਕਿਹੜੇ Optional ਪੇਪਰ ਆ ਜਿਹੜੇ ਉਹ Choose ਕਰਨੇ ਆ, ਠੀਕ ਹੈ ਜੀ। ਇਹ ਵਾਲੇ ਤੁਹਾਡੇ ਸਮੈਸਟਰ ਦੇ ਵਿੱਚ ਪੇਪਰ ਨੌਵਾਂ, ਦਸਵਾਂ, ਗਿਆਰ੍ਹਵਾਂ ਤੇ ਬਾਰ੍ਹਵਾਂ ਰਹੇਗਾ। ਐਂਡ ਜਿਹੜਾ ਨੌਵਾਂ ਤੇ ਦਸਵਾਂ ਪੇਪਰ ਹੋਊਗਾ, ਉਹ ਤੁਹਾਡਾ ਕੰਪਲਸਰੀ ਹੋਏਗਾ, ਠੀਕ ਹੈ ਜੀ। ਐਂਡ ਜਿਹੜਾ ਪੇਪਰ ਗਿਆਰ੍ਹਵਾਂ ਤੇ ਬਾਰ੍ਹਵਾਂ ਆ, ਉਹਦੇ ਵਿੱਚ ਆਪਸ਼ਨ ਹੋਣਗੇ, ਦੋ ਆਪਸ਼ਨ ਦਿੱਤੇ ਹੋਣਗੇ, ਉਹਨਾਂ ਵਿੱਚੋਂ ਇੱਕ ਆਪਸ਼ਨ ਦਾ ਪੇਪਰ ਤੁਸੀਂ Choose ਕਰਨਾ ਹੋਵੇਗਾ, ਠੀਕ ਹੈ ਜੀ। ਸੋ ਉਹਦੇ ਵਿੱਚੋਂ ਤੁਸੀਂ ਕਿਹੜਾ ਕਿਹੜਾ ਆਪਸ਼ਨ Choose ਕਰਨਾ, ਉਹ ਮੈਂ ਦੱਸ ਦੇਵਾਂ। ਇਹ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਆ, ਕਿਉਂਕਿ ਜੇ ਤੁਸੀਂ ਪੇਪਰ ਦੂਸਰਾ ਕੋਈ ਹੋਰ Choose ਕਰ ਲਿਆ, ਉਹਦੀ ਬੁੱਕ ਮਾਰਕੀਟ ਦੇ ਵਿੱਚ ਨਾ ਅਵੇਲੇਬਲ ਹੋਈ, ਤਾਂ ਫਿਰ ਤੁਹਾਨੂੰ ਐਗਜ਼ਾਮ ਦੇਣ ਲੱਗਿਆਂ ਦਿੱਕਤ ਆਵੇਗੀ, ਠੀਕ ਹੈ ਜੀ। ਸੋ ਤੁਸੀਂ ਪਹਿਲਾਂ ਹੀ ਧਿਆਨ ਦੇ ਨਾਲ Choose ਕਰ ਲਿਓ, ਜਿਹੜੇ ਮੈਂ ਪੇਪਰ ਦੱਸ ਰਹੀ ਹਾਂ ਤੁਸੀਂ ਉਹੀ Choose ਕਰਿਓ, ਕਿਉਂਕਿ ਇੱਕ ਦੋ ਜਿਹੜਾ ਇੱਕੋ ਇੱਕ ਆਪਸ਼ਨ ਇੱਦਾਂ ਦਾ ਆ ਕਿ ਜਿਨ੍ਹਾਂ ਦੀਆਂ ਬੁੱਕਸ ਜਿਹੜੀਆਂ ਆ ਉਹ ਮਾਰਕੀਟ ਦੇ ਵਿੱਚ ਨਹੀਂ ਮਿਲ ਰਹੀਆਂ, ਨਾ ਹੀ ਕਿਤੋਂ ਨੋਟਸ ਮਿਲ ਰਿਹਾ, ਠੀਕ ਹੈ ਜੀ, ਨਾ ਹੀ ਯੂਨੀਵਰਸਿਟੀ ਕੋਈ ਹੈਲਪ ਕਰ ਰਹੀ ਆ। ਸੋ ਮੈਂ ਦੱਸ ਦਵਾਂ ਕਿ ਜਿਹੜਾ ਪੇਪਰ ਗਿਆਰ੍ਹਵਾਂ ਆ, ਉਹਦਾ ਜਿਹੜਾ ਪੇਪਰ ਆਪਸ਼ਨ ਪਹਿਲਾ ਆ, ਗਿਆਰ੍ਹਵੇਂ ਪੇਪਰ ਦਾ ਆਪਸ਼ਨ ਪਹਿਲਾ, ਆਧੁਨਿਕ ਪੰਜਾਬੀ ਕਵਿਤਾ ਭਾਗ ਪਹਿਲਾ, ਠੀਕ ਹੈ ਜੀ। ਆਧੁਨਿਕ ਪੰਜਾਬੀ ਕਵਿਤਾ ਇੱਕ ਲਿਖਿਆ ਹੋਇਆ ਜਿਹੜਾ ਪਹਿਲਾ ਆਪਸ਼ਨ, ਉਹ Choose ਕਰਨਾ ਆ। ਐਂਡ ਜਿਹੜਾ ਪੇਪਰ ਬਾਰ੍ਹਵਾਂ ਆ, ਉਹਦਾ ਵੀ ਪਹਿਲਾ ਆਪਸ਼ਨ ਹੀ Choose ਕਰਨਾ ਆ, ਪੰਜਾਬੀ ਨਾਟਕ ਅਤੇ ਰੰਗਮੰਚ ਦਾ ਅਧਿਐਨ ਇੱਕ, ਠੀਕ ਹੈ ਜੀ। ਇਹ ਤੁਸੀਂ ਦੋਨੋਂ ਪੇਪਰ ਪਹਿਲੇ ਪਹਿਲੇ ਆਪਸ਼ਨ ਵਾਲੇ ਹੀ Choose ਕਰਨੇ ਆ ਦੋਨਾਂ ਦੇ, ਗਿਆਰ੍ਹਵੇਂ ਪੇਪਰ ਦਾ ਪਹਿਲਾ ਆਪਸ਼ਨ ਐਂਡ ਬਾਰ੍ਹਵੇਂ ਪੇਪਰ ਦਾ ਵੀ ਪਹਿਲਾ ਆਪਸ਼ਨ, ਠੀਕ ਹੈ ਜੀ। ਤੁਸੀਂ ਦੂਸਰੇ ਦੂਸਰੇ ਆਪਸ਼ਨ ਜਿਹੜੇ Choose ਨਹੀਂ ਕਰਨੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਬੁੱਕਸ ਆ ਮਾਰਕੀਟ ਦੇ ਵਿੱਚ ਅਵੇਲੇਬਲ ਨਹੀਂ ਹੈਗੀਆਂ। ਸੋ ਪਹਿਲਾਂ ਹੀ ਧਿਆਨ ਦੇ ਨਾਲ Choose ਕਰ ਲਿਓ ਕਿ ਬਾਅਦ 'ਚੋਂ ਸਾਨੂੰ ਕੋਈ ਦਿੱਕਤ ਨਾ ਆਵੇ, ਬਾਅਦ 'ਚੋਂ ਸਾਨੂੰ ਚੇਂਜ ਕਰਵਾਉਣ ਦੀ ਵੀ ਕੋਈ ਦਿੱਕਤ ਨਾ ਆਵੇ, ਪਹਿਲਾਂ ਹੀ ਅਸੀਂ ਸਹੀ Choose ਕਰ ਲਈਏ, ਠੀਕ ਹੈ ਜੀ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ, ਤੁਹਾਡੇ ਲਈ ਯੂਸਫੁਲ ਰਹੀ ਹੋਏਗੀ, ਐਂਡ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਐਂਡ ਨਾਲ ਦੀ ਨਾਲ ਇਹ ਵੀਡੀਓਜ਼ ਜਿਹੜੀਆਂ ਤੁਸੀਂ ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡਸ ਦੇ ਨਾਲ ਕਿ ਉਹ ਵੀ ਜੇਕਰ ਐਮਏ ਕਰਨਾ ਚਾਹੁੰਦੇ ਆ ਤਾਂ ਉਹਨਾਂ ਲਈ ਵੀ ਇਹ ਯੂਸਫੁਲ ਰਹਿ ਸਕਣ। ਸਤਿ ਸ਼੍ਰੀ ਅਕਾਲ ਜੀ।